ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਸੇਲਾਂ ਦਾ ਦੌਰ ਚੱਲਣ ਡਿਆ ਤੇ ਦੀਵਾਲੀ ਜਿਹੜੀ ਆ ਅੱਜ ਆ ਗਈ ਆ, ਤੇ ਕਨਫਿਊਜ਼ਨ ਜਿਹੜੀ ਆ ਉਹਦਾ ਪਤਾ ਨਹੀਂ ਕੋਈ ਵੀ ਲੱਗਣ ਡਿਆ। ਤੇ ਸਾਡੇ ਵੱਲੋਂ ਪਰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਹੈਪੀ ਦੀਵਾਲੀ। ਤੇ ਜੇ ਅੱਜ ਦੀਵਾਲੀ ਆ ਤਾਂ ਬਹੁਤ ਸਾਰੀਆਂ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ, ਜੇ ਕੱਲ ਦੀਵਾਲੀ ਆ ਤਾਂ ਐਡਵਾਂਸ 'ਚ ਦੀਵਾਲੀ ਜੀ ਹੈਪੀ ਸਾਰਿਆਂ ਨੂੰ। ਤੇ ਸ਼ਾਪਿੰਗ ਜਿਹੜੀ ਦੋ ਹਜ਼ਾਰ ਦੇ ਉੱਤੇ ਆ, ਉਹਦੇ ਨਾਲ ਗਿਫਟ ਸੂਟ ਜਿਹੜੇ ਉਹ ਜਾਣ ਡੇ। ਜਿਹੜੇ ਕਸਟਮਰ ਸਾਡੇ ਕੋਲ ਭੈਣਾਂ ਇੱਥੇ ਆਣ ਕੇ ਲੈ ਕੇ ਜਾਣ ਡਈਆਂ ਨਾ ਸੂਟ, ਉਹਨਾਂ ਨੂੰ ਵੀ ਆਪਾਂ ਫ੍ਰੀ ਗਿਫਟ ਸੂਟ ਦੇਣ ਡੇ ਆ। ਪਰ ਉਹਦੇ ਵਾਸਤੇ ਸਾਡੀ ਰਿਕੁਐਸਟ ਇਹ ਹੈ ਕਿ ਬਾਰਗੇਨਿੰਗ ਨਹੀਂ ਸਾਡੇ ਨਾਲ ਕਰਨੀ ਭੈਣਾਂ ਨੇ। ਤੇ ਜਿੰਨੇ ਵੀ ਭੈਣ ਭਰਾ ਹੁਣ ਤੱਕ ਆਏ ਆ, ਬਾਰਗੇਨਿੰਗ ਨਹੀਂ ਕੀਤੀ ਕਿਸੇ ਨੇ ਵੀ। ਜੋ ਰੇਟ ਆਪਾਂ ਦੱਸਣ ਡਏ ਨਾ ਆਨਲਾਈਨ ਵਾਲਾ, ਉਹ ਤੋਂ ਸ਼ਿਪਿੰਗ ਘਟਾ ਕੇ ਆਪਾਂ ਦੇਣ ਡਏ ਆ। ਤੇ ਉਹਨਾਂ ਭੈਣਾਂ ਨੇ ਉਹ ਸ਼ਾਪਿੰਗਾਂ ਕੀਤੀਆਂ, ਸੂਟ ਆਪਣੇ ਗਿਫਟ ਫ੍ਰੀ ਦੇ ਵਿੱਚ ਲਏ ਆ। ਠੀਕ ਹੈ ਜੀ, ਤੁਸੀਂ ਵੀ ਲੈ ਸਕਦੇ ਜੇ ਫ੍ਰੀ ਸੂਟ ਗਿਫਟ ਦੇ ਵਿੱਚ। ਇਹ ਪਿੱਛੇ ਜਿਹੜੇ ਤੁਸੀਂ ਮੇਰੇ ਸੂਟ ਵੇਖਣ ਡਏ ਜੇ, ਇਹਨਾਂ ਦੇ ਆਰਡਰ ਜਿਹੜੇ ਰੈਡੀ ਹੋ ਚੱਲੇ, ਨਿਕਲ ਨਿਕਲ ਗਏ ਨੇ। ਗਰਮ ਸੂਟ ਆਏ ਨੇ ਬਹੁਤ ਸੋਹਣੇ ਸੋਹਣੇ ਆਪਣੇ ਕੋਲ ਬਣ ਕੇ ਪਸ਼ਮੀਨਾ ਦੇ ਵਿੱਚ। ਪਰ ਅੱਜ ਦੀ ਜਿਹੜੀ ਵੀਡੀਓ ਦੇਣ ਲੱਗਾ ਤੁਹਾਨੂੰ ਮੈਂ, ਇਹ ਸੋਹਣੇ ਸੋਹਣੇ ਗਰਮ ਸੂਟਾਂ ਦੇ ਦੇਣ ਲੱਗਾ ਆ। ਪਰ ਕਿਹੜੇ ਗਰਮ ਸੂਟ ਨੇ, ਵੀਡੀਓ 'ਚ ਵੇਖਿਓ, ਰੇਟ ਚੈੱਕ ਕਰਿਓ। ਆਫਰ ਇਹਦੇ ਉੱਤੇ ਵੀ ਉਹੀ ਸੇਮ ਜੇ, ਦੋ ਹਜ਼ਾਰ ਦੀ ਸ਼ਾਪਿੰਗ ਦੇ ਨਾਲ ਇੱਕ ਸੂਟ ਗਿਫਟ ਫ੍ਰੀ ਭੇਜੂਗਾ ਕੋਈ ਵੀ ਸਾਡੇ ਵੱਲੋਂ। ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਤੇ ਫਿਰ ਇੱਕ ਵਾਰੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਖੁਸ਼ ਰਹੋ, ਜਿਉਂਦੇ ਵਸਦੇ ਰਹੋ। ਤੇ ਆ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸੂਟ ਆ ਗਏ ਜੇ ਬਹੁਤ ਸੋਹਣੇ ਸੋਹਣੇ ਕੋਟਰਾਈਜ਼ ਤੇ ਵੈਲਵਟ ਦੇ। ਇਹ ਜੇ ਵੀਡੀਓ 'ਚ ਨਾ ਤੁਸੀਂ ਸਟਾਕ ਵੇਖ ਲਿਓ, ਬਹੁਤ ਸੋਹਣਾ ਸਟਾਕ ਜੇ, ਬਹੁਤ ਪਿਆਰੇ ਸੂਟ ਜੇ। ਤੇ ਜਲਦੀ ਜਲਦੀ ਬੁੱਕ ਕਰ ਲਿਓ ਕਿਉਂਕਿ ਇਹੀ ਸਟਾਕ ਜੇ, ਰੇਟ ਬੜਾ ਪਿਆਰਾ ਜੇ, ਆਫਰ ਬੜੀ ਘੈਂਟ ਜੇ। ਸਿੰਗਲ ਸੂਟ ਮਿਲਣਾ ਜੇ ਤੁਹਾਨੂੰ ਚਾਰ ਸੌ ਤੇ ਪੰਤਾਲੀ ਰੁਪਈਆਂ ਦਾ, ਦੋ ਸੂਟ ਮਿਲਣੇ ਜੇ ਅੱਠ ਸੌ ਦੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਕੁਆਲਿਟੀ ਟੌਪ ਦੀ ਜੇ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਜੇ ਹੈਗਾ, ਇਸ ਗੱਲ ਦੀ ਸਾਡੀ ਫੁੱਲ ਗਾਰੰਟੀ ਹੈ ਜੀ। ਨਾ ਇਹਨਾਂ ਸੂਟਾਂ ਤੇ ਬੁਰ ਆਉਂਦੀ ਆ, ਨਾ ਇਹ ਖਰਾਬ ਹੁੰਦੇ ਆ। ਰੇਟ ਆਉਣਾ ਜੇ ਇਹਨਾਂ ਦਾ ਚਾਰ ਸੌ ਤੇ ਪੰਜਾਹ ਰੁਪਈਏ ਸਿੰਗਲ ਸੂਟ ਦਾ, ਦੋ ਸੂਟ ਲੈ ਲਓ ਹਜ਼ਾਰ ਰੁਪਈਏ ਦੇ ਜੇ, ਉਹ ਸੌਰੀ ਅੱਠ ਸੌ ਰੁਪਈਏ ਦੇ ਜੇ ਜੀ, ਸੌਰੀ ਸ਼ਕਤੀਮਾਨ। ਤੇ ਤੁਸੀਂ ਇਹ ਸੂਟ ਜਲਦੀ ਜਲਦੀ ਬੁੱਕ ਕਰਿਓ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਇਹ ਆਫਰ ਉਹੀ ਜਿਹੜੀ ਸਾਡੀ ਜਿਹੜੀ ਚੱਲਣ ਡਈ ਸੀ, ਉਹੀ ਤੁਹਾਨੂੰ ਆਪਾਂ ਇੱਕ ਵਾਰੀ ਰਿਪੀਟ ਕਰ ਦਿੰਨੇ ਆ। ਚਾਰ ਸੂਟ ਤੁਸੀਂ ਬੁੱਕ ਕਰਦੇ ਜੇ ਸੋਲਾਂ ਸੌ ਦੇ ਆ, ਤੇ ਪੰਜ ਕਰਦੇ ਜੇ ਤੇ ਆ ਗਏ ਦੋ ਹਜ਼ਾਰ ਦੇ। ਪੰਜਾਂ ਸੂਟਾਂ ਪਿੱਛੇ ਇੱਕ ਸੂਟ ਗਿਫਟ ਤੁਹਾਨੂੰ ਫ੍ਰੀ ਆ ਜਾਣਾ। ਟੋਟਲ ਤੁਹਾਨੂੰ ਛੇ ਸੂਟ ਆਉਣੇ ਆ। ਛੇਵਾਂ ਸੂਟ ਜਿਹੜਾ ਫ੍ਰੀ ਗਿਫਟ ਆਉਣਾ ਆ, ਉਹ ਸਾਡੀ ਮਰਜ਼ੀ ਦਾ ਕੋਈ ਵੀ ਸੂਟ ਇੱਕ ਜਾਊਗਾ ਟੌਪ ਦੀ ਕੁਆਲਿਟੀ ਦੇ ਵਿੱਚ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਿੰਗਲ ਸੂਟ ਚਾਰ ਸੌ ਪੰਜਾਹ ਰੁਪਈਆਂ ਦੇ ਨਾਲ। ਜੇ ਦੁਕਾਨ ਤੇ ਆਣ ਕੇ ਲੈਣਾ ਤਾਂ ਤੁਸੀਂ ਆਣ ਕੇ ਦੁਕਾਨ ਤੇ ਲੈ ਕੇ ਆਪਣੇ ਹੱਥਾਂ 'ਚ ਕੱਪੜੇ ਦੀ ਫੀਲ ਲੈ ਕੇ ਫਿਰ ਲੈ ਸਕਦੇ ਜੇ। ਆਫਲਾਈਨ ਲੈਣਾ ਤਾਂ ਤੁਸੀਂ, ਆਨਲਾਈਨ ਲੈਣਾ ਤਾਂ ਤੁਸੀਂ ਹੁਣੇ ਬੁੱਕ ਕਰ ਲਓ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜਿਓ ਤੇ ਆਪਣਾ ਆਰਡਰ ਜਿਹੜਾ ਜੇ ਫਾਈਨਲ ਕਰਿਓ, ਕਿਉਂਕਿ ਸਟਾਕ ਬੜਾ ਲਿਮਟਿਡ ਜੇ। ਤੇ ਇਹਦੇ ਵਿੱਚ ਗਾਂਹ ਅੱਗੇ ਜਿਹੜਾ ਜੇ ਹੋਰ ਨਵਾਂ ਸਟਾਕ ਆਊਗਾ ਤੇ ਨਵੇਂ ਨਵੇਂ ਪ੍ਰਿੰਟ ਆਉਣਗੇ। ਫਿਲਹਾਲ ਆਪਣੇ ਕੋਲ ਇਹ ਵਾਲੇ ਪ੍ਰਿੰਟ ਜਿਹੜੇ ਇਹ ਰੈਡੀ ਨੇ, ਡਿਸਪੈਚ ਲਈ ਤਿਆਰ ਨੇ ਬਿਲਕੁਲ। ਸ਼ਿਪਿੰਗ ਫ੍ਰੀ ਦੇ ਵਿੱਚ ਆ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਚਾਰ ਸੌ ਪੰਜਾਹ ਰੁਪਈਆਂ ਦੇ ਵਿੱਚ, ਦੋ ਸੂਟ ਇਹਦੇ ਵਿੱਚ ਬੁੱਕ ਕਰਦੇ ਜੇ ਤੇ ਅੱਠ ਸੌ ਦੇ, ਤੇ ਪੰਜ ਕਰਦੇ ਜੇ ਤੇ ਦੋ ਹਜ਼ਾਰ ਦੇ ਹੋ ਗਏ। ਤੇ ਇੱਕ ਸੂਟ ਜਿਹੜਾ ਗਿਫਟ ਫ੍ਰੀ ਹੋ ਗਿਆ ਤੁਹਾਨੂੰ ਕੋਈ ਵੀ ਸਾਡੇ ਵੱਲੋਂ।
ਆ ਲਓ ਜੀ, ਪ੍ਰਿੰਟ ਸਾਰੇ ਬਾਕਮਾਲ ਨੇ, ਤੁਸੀਂ ਬਸ ਬੇਫਿਕਰ ਹੋ ਕੇ ਬੁੱਕ ਕਰੋ। ਸ਼ਿਪਿੰਗ ਫ੍ਰੀ ਦੇ ਵਿੱਚ ਆ। ਦੁਕਾਨ ਤੇ ਆਣ ਕੇ ਲੈ ਕੇ ਜਾਣਾ ਤਾਂ ਦੁਕਾਨ ਤੋਂ ਆਣ ਕੇ ਵੀ ਲੈ ਕੇ ਜਾ ਸਕਦੇ ਜੇ। ਆਨਲਾਈਨ ਮੰਗਾਉਣਾ ਤਾਂ ਤੁਸੀਂ ਘਰ ਬਹਿ ਕੇ ਆਰਡਰ ਕਰ ਸਕਦੇ ਜੇ ਸਿੰਗਲ ਸੂਟ ਵੀ। ਆ ਲਓ ਜੀ, ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ। ਪ੍ਰਿੰਟ ਸਾਰੇ ਬੜੇ ਸੋਹਣੇ ਆ, ਮਤਲਬ ਕੱਪੜਾ ਫੀਲ ਹੀ ਇੰਨੀ ਜ਼ਿਆਦਾ ਵਧੀਆ ਕੱਪੜੇ ਦੀ ਵੀ ਕਿਆ ਕਮਾਲ ਦੀ ਆ। ਕੁਆਲਿਟੀ A one ਆ, ਫਿਨਿਸ਼ਿੰਗ A one ਆ, ਹਰ ਇੱਕ ਚੀਜ਼ ਤੋਂ ਪਰਫੈਕਟ ਸੂਟ ਨੇ ਜੀ। ਰੇਟ ਸਿਰਫ ਤੇ ਸਿਰਫ ਇਹਨਾਂ ਦਾ ਹੈਗਾ ਜੇ ਚਾਰ ਸੌ ਤੇ ਪੰਜਾਹ ਦਾ ਸਿੰਗਲ ਸੂਟ ਜੇ। ਦੋ ਸੂਟ ਬੁੱਕ ਕਰਦੇ ਜੇ ਤੇ ਅੱਠ ਸੌ ਰੁਪਈਏ ਦੇ ਜੇ। ਆਫਰ ਜਿਹੜੀ ਦੋ ਹਜ਼ਾਰ ਦੀ ਸ਼ਾਪਿੰਗ ਵਾਲੀ ਆ, ਉਹ ਸਾਡੀ ਚੱਲਣ ਡਈ ਆ, ਤੁਸੀਂ ਉਹ ਵੀ ਜਿਹੜੀ ਜੇ ਬੁੱਕ ਕਰ ਸਕਦੇ ਜੇ ਆਫਰ ਵਾਲੇ ਸੂਟ ਵੀ। ਇਹ ਸਿਰਫ ਦੀਵਾਲੀ ਤੱਕ ਆ, ਦੀਵਾਲੀ ਸਮਾਪਤ ਹੋ ਗਈ ਤੇ ਆਫਰ ਵੀ ਸਾਡੀ ਨਾਲ ਹੀ ਸਮਾਪਤ ਹੋ ਜਾਣੀ ਜੇ। ਹੋ ਸਕਦਾ ਇਹ ਆਖਰੀ ਵੀਡੀਓ ਹੋਵੇ ਆਫਰ ਵਾਲੀ, ਕਿਉਂਕਿ ਦੀਵਾਲੀ ਨੂੰ ਲੈ ਕੇ ਥੋੜੀ ਜਿਹੀ ਕਨਫਿਊਜ਼ਨ ਹੈ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ ਚਾਰ ਸੌ ਤੇ ਪੰਜਾਹ ਰੁਪਈਏ, shipping free all over India 'ਚ। ਸਿੰਗਲ ਸੂਟ ਵੀ ਬੁੱਕ ਕਰੋ ਘਰ ਬੈਠੇ ਬੈਠੇ, ਦੀਵਾਲੀ ਦੀ ਕਰੋ ਸ਼ਾਪਿੰਗ ਤੇ ਨਾਲੇ ਕਰੋ ਇੰਜੋਏ ਦੀਵਾਲੀ ਨੂੰ। ਸੂਟ ਮਿਲਣਗੇ ਤੁਹਾਨੂੰ ਘਰ ਬੈਠਿਆਂ ਫ੍ਰੀ ਸ਼ਿਪਿੰਗ ਦੇ ਵਿੱਚ ਚਾਰ ਸੌ ਪੰਤਾਲੀ ਰੁਪਈਆਂ ਦੇ ਨਾਲ। ਗਰਮ ਸੂਟ ਜੇ, ਵੈਲਵਟ ਦੇ ਸੂਟ ਨੇ, ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ, ਵੈਲਵਟ ਦਾ ਸਟੱਫ ਜੇ, ਵੈਲਵਟ ਦੀ ਹੀ ਬਾਟਮ ਜੇ, ਮਾਈਕਰੋ ਵੈਲਵਟ। ਆ ਲਓ ਜੀ, ਆ ਵੀ ਫਿਨਿਸ਼ਿੰਗ ਤੇ ਸੂਟ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਪਿਆਰੀ ਜੇ, ਬਹੁਤ ਸ਼ਾਨਦਾਰ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਪ੍ਰਿੰਟ ਬਹੁਤ ਪਿਆਰਾ ਜੇ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰ ਲਿਓ। ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਮੈਚਿੰਗ ਬਹੁਤ ਸੋਹਣੀ ਆ। ਕਲਰ ਉੱਨੀ ਇੱਕੀ ਫਰਕ ਆਊਗਾ, ਪਰ ਇੰਨਾ ਜ਼ਿਆਦਾ ਨਹੀਂ ਕੋਈ ਵੀ ਇਹਨਾਂ ਵੀਡੀਓ ਦੇ ਵਿੱਚ, ਨਹੀਂ ਤੇ ਮੈਂ ਬੋਲ ਕੇ ਦੱਸ ਹੀ ਦਿੰਦਾ ਹੁੰਦਾ ਤੁਹਾਨੂੰ ਵੀ ਕਲਰ ਦਾ ਜਿੱਥੇ ਜਿੱਥੇ ਫਰਕ ਆਉਂਦਾ ਆ। ਤੇ ਆ ਰਿਹਾ ਜੀ, ਆ ਵੀਡੀਓ ਦਾ ਲਾਸਟ ਸੂਟ ਜੇ ਸਾਡੇ ਕੋਲ। ਇਹ ਸਾਡੇ ਕੋਲ ਸੀਗਾ ਛੋਟਾ ਜਿਹਾ ਸਟਾਕ ਤੇ ਘੈਂਟ ਜਿਹਾ ਸਟਾਕ, ਭਾਰਾ ਜਿਹਾ ਸਟਾਕ। ਭਾਰਾ ਕਿਉਂ? ਕਿਉਂਕਿ ਸੂਟ ਜਿਹੜਾ ਆ ਇਹ ਘੱਟ ਤੋਂ ਘੱਟ ਵੀ ਤੇ ਇੱਕ ਕਿਲੋ ਪਲੱਸ ਦੀ ਰੇਂਜ ਦਾ ਸੂਟ ਆ। ਇਹ ਇੰਨੀ ਜ਼ਿਆਦਾ ਹੈਵੀ ਕੁਆਲਿਟੀ ਆ ਇਹਦੀ। ਇਹਦੀ ਜਿਹੜੀ ਸ਼ਿਪਿੰਗ ਪੈਂਦੀ ਹੈ ਨਾ ਸਾਨੂੰ, ਇਹਦੀ ਸ਼ਿਪਿੰਗ ਹੀ ਵੱਧ ਪੈ ਜਾਂਦੀ ਹੈ, ਐਕਸਟਰਾ ਸ਼ਿਪਿੰਗ ਬਹੁਤ ਜ਼ਿਆਦਾ ਪੈਂਦੀ ਇਹਦੇ ਉੱਤੇ, ਕਿਉਂਕਿ ਕਿਲੋ ਤੋਂ ਪਲੱਸ ਦੇ ਵਿੱਚ ਜਾਂਦਾ ਸੂਟ। ਰੇਟ ਆਉਣਾ ਇਹਦਾ ਸਿਰਫ ਚਾਰ ਸੌ ਤੇ ਪੰਜਾਹ ਰੁਪਈਏ ਸਿੰਗਲ ਸੂਟ ਦਾ। ਤੇ ਇੱਕ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ, ਇਹ ਵੀ ਵੈਲਵਟ ਦਾ, ਮਾਈਕਰੋ ਵੈਲਵਟ ਦੀ ਸ਼ਰਟ ਤੇ ਮਾਈਕਰੋ ਵੈਲਵਟ ਦੀ ਹੀ ਬਾਟਮ ਜੇ ਨਾਲ। ਇਹਦੇ ਨਾਲ ਦੁਪੱਟਾ ਜਾਂ ਸਟਾਲ ਨਹੀਂ ਜੇ ਹੁੰਦੇ, ਇਹ ਤੁਹਾਨੂੰ ਮਿਲਣੇ ਆ ਬਿਨਾਂ ਦੁਪੱਟੇ ਜਾਂ ਬਿਨਾਂ ਸਟਾਲ ਤੋਂ। ਰੇਟ ਆਉਣਾ ਜੇ ਚਾਰ ਸੌ ਪੰਜਾਹ ਰੁਪਈਏ ਸਿੰਗਲ ਸੂਟ ਦਾ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਵਜਨਦਾਰ ਕੁਆਲਿਟੀ ਆ, ਕੋਈ ਉਹ ਹਲਕੇ ਵਾਲਾ ਕੰਮ ਨਹੀਂ। ਜਿਹੜੇ ਪਹਿਲਾਂ ਵੈਲਵਟ ਵਿਕ ਗਈ ਨਾ, ਜਿਹੜੀ ਢਾਈ ਢਾਈ ਸੌ ਦਾ ਸੂਟ ਵੀ ਵਿਕਦਾ ਰਿਹਾ ਜਿਹੜਾ, ਉਹ ਚੀਜ਼ ਨਹੀਂ ਹੈਗੀ। ਟੌਪ ਦੀ ਕੁਆਲਿਟੀ ਆ, ਬਹੁਤ ਸੋਹਣੀ ਕੁਆਲਿਟੀ ਆ, ਹੈਵੀ ਕੁਆਲਿਟੀ ਆ। ਰੇਟ ਆਉਣਾ ਜੇ ਚਾਰ ਸੌ ਪੰਜਾਹ ਰੁਪਈਏ ਸਿਰਫ ਇਹਦਾ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਪ੍ਰਿੰਟ ਸਾਰੇ ਬੜੇ ਸੋਹਣੇ ਸੋਹਣੇ ਨੇ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਜਿਹੜਾ ਜੇ ਫਾਈਨਲ ਕਰੋ। ਦਿੱਤੇ ਹੋਏ ਨੰਬਰ ਦੇ ਉੱਤੇ ਪੇਮੈਂਟ ਹੋ ਜਾਣੀ ਜੇ, ਦਿੱਤੇ ਹੋਏ ਨੰਬਰ ਦੇ ਉੱਤੇ ਮੇਰੇ WhatsApp ਚੱਲਦਾ ਜੇ, ਤੇ ਇਸੇ ਨੰਬਰ ਤੋਂ ਹੀ ਤੁਸੀਂ ਸੂਟ ਜਿਹੜਾ ਜੇ ਬੁੱਕ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਦਊਂਗਾ, ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਬੁੱਕ ਕਰ ਲਿਓ ਚਾਰ ਸੌ ਪੰਜਾਹ ਰੁਪਈਆਂ ਦੇ ਨਾਲ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਹੋਊਗੀ ਜੇ। ਦੋ ਸੂਟ ਬੁੱਕ ਕਰ ਲਿਓ ਅੱਠ ਸੌ ਰੁਪਈਏ ਦੇ ਜੇ।
ਤੇ ਬਾਕੀ ਹੋਰ ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਲਓ ਜੀ, ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਇਹ ਆਪਾਂ ਤੁਹਾਨੂੰ ਦੀਵਾਲੀ ਦੇ ਉੱਤੇ ਦੇ ਦਿੱਤਾ ਇੱਕ ਹੋਰ ਸੋਹਣਾ ਜਿਹਾ ਤੋਹਫਾ ਗਰਮ ਸੂਟਾਂ ਦਾ। ਤੇ ਤੁਸੀਂ ਜਲਦੀ ਜਲਦੀ ਸੂਟ ਬੁੱਕ ਕਰ ਲਿਓ। ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਹੋਰ ਨਵੇਂ ਸੂਟ ਤੇ ਸੋਹਣੇ ਸੂਟ, ਹੈਵੀ ਹੈਵੀ ਸੂਟ ਵੀ ਦੇਵਾਂਗੇ। ਹੁਣ ਇੱਥੇ ਕਰਦੇ ਹਾਂ ਸਮਾਪਤੀ ਤੇ ਦੀਵਾਲੀ ਦੀਆਂ ਦਿਨੇ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਸਾਰਿਆਂ ਨੂੰ ਸਾਡੇ ਵੱਲੋਂ, Anhadh Arts Boutique ਵੱਲੋਂ ਬਹੁਤ ਸਾਰੀਆਂ ਦੀਵਾਲੀ ਦੀਆਂ ਮੁਬਾਰਕਾਂ। ਖੁਸ਼ ਰਹੋ, ਸੁਖੀ ਰਹੋ, ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਸੁਖੀ, ਅ, ਕੀ ਕਹਿੰਦੇ ਨੇ, ਬਾਬਾ ਤੰਦਰੁਸਤੀ ਰੱਖੇ ਘਰਾਂ ਪਰਿਵਾਰਾਂ ਦੇ ਵਿੱਚ। ਖੁਸ਼ ਰਹੋ ਤੇ ਤੰਦਰੁਸਤ ਰਹੋ ਜੀ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।